ਲਓ ਜੀ ਦੋਸਤੋ, ਆਪਾਂ ਖੜ੍ਹੇ ਹਾਂ ਟਰੈਕਟਰ ਮੇਲਾ ਤਲਵੰਡੀ ਸਾਬੋ ਤੇ। ਟਰੈਕਟਰ ਲੈ ਕੇ ਆਏ ਹਾਂ ਤੁਹਾਡੇ ਵਾਸਤੇ। 21 ਮਾਡਲ, 495 ਰੇਟ, DI 6565, ਠੀਕ ਹੈ ਜੀ, ਪਾਵਰ ਸਟੀਅਰਿੰਗ। ਇਹ ਹੈਗਾ ਏਸ ਦਾ ਟਰੈਕਟਰ ਜੀ, ACE ਦਾ। 16 9 28 ਦੇ ਇਹਦੇ ਟਾਇਰ ਆ ਮਗਰਲੇ ਜੀ। ਟਰੈਕਟਰ ਬਹੁਤ ਵੱਡਾ ਜੀ। ਦੇਖੋ ਜੀ, ਜੇ ਕਿਸੇ ਵੀਰ ਨੇ ਘੱਟ ਰੁਪਈਆਂ ਦੇ ਵਿੱਚ ਵੱਡੇ ਟਰੈਕਟਰ ਦਾ ਲੁਤਫ਼ ਲੈਣਾ ਗਾ, ਤਾਂ ਇਹ ਟਰੈਕਟਰ ਆਪਣੇ ਮਿੱਤਲ ਫਰਨੀਚਰ ਵਾਲਿਆਂ ਦੇ ਨਾਲ ਮੰਡੀ ਆ ਬਾਈਆਂ ਦੀ, ਉੱਥੇ ਹੁੰਦਾ। ਆਪਾਂ ਤੁਹਾਨੂੰ ਨੰਬਰ ਵੀ ਪਾ ਦਾਂਗੇ, ਬਾਈਆਂ ਦਾ ਨੰਬਰ ਹੈਗਾ ਆਪਣੇ ਕੋਲ ਵੀ। ਦੇਖੋ, ਵੱਡੀ ਗੱਲ ਤਾਂ ਇਹ ਹੈ, ਦੇਖੋ ਕਿੱਡਾ ਖੁੱਲ੍ਹਾ ਡੁੱਲ੍ਹਾ ਤੇ ਬੈਠਣ ਨੂੰ ਜਗ੍ਹਾ ਗੀ, 3 ਸਪੀਡ ਆ, ਠੀਕ ਹੈ ਜੀ, ਚਾਰ ਸਿਲੰਡਰ ਆ। ਟਰੈਕਟਰ ਬਹੁਤ ਵੱਡਾ ਜੀ, ਬਹੁਤ ਤਗੜਾ ਟਰੈਕਟਰ ਹੈ ਜੀ। ਸਾਈਡ ਗੇਅਰ ਹੈ ਜੀ। ਆਹ ਆ ਗਿਆ ਮੈਸੀ 9500, ਇਹ 18 ਮਾਡਲ ਆ, 540 ਰੇਟ ਆ ਜੀ। ਇਹ ਵੀ ਉਹਦੇ ਮੁਕਾਬਲੇ ਦਾ ਟਰੈਕਟਰ ਹੈ ਜੀ, ਬਹੁਤ ਵੱਡਾ ਟਰੈਕਟਰ ਹੈ ਜੀ ਮੈਸੀ ਵਾਲਾ। ਸਾਈਡ ਗੇਅਰ ਹੈ ਜੀ, ਦੇਖੋ ਤੁਸੀਂ, 3 ਸਪੀਡ ਹੈ ਜੀ। ਕਿੰਨਾ ਸੋਹਣਾ ਖੁੱਲ੍ਹਾ ਪਲੇਟਫਾਰਮ ਹੈ ਜੀ। ਦੋਨਾਂ ਟਰੈਕਟਰਾਂ ਦੀ ਦੇਖੋ ਜੀ ਕਿੰਨੀ ਖੁੱਲ੍ਹੀ ਜਗ੍ਹਾ ਹੈਗੀ ਬਣਾਈ ਹੈ। ਆਹ ਵੇਖਣ ਨੂੰ ਐਂ ਲੱਗਦਾ ਜੀ ਜਿਵੇਂ 4x4 ਖੜ੍ਹਾ ਹੁੰਦਾ ਵੱਡਾ ਜਹਾਜ਼। ਦੇਖੋ ਟਰੈਕਟਰ। ਬਹੁਤ ਸੋਹਣਾ ਟਰੈਕਟਰ ਹੈ ਜੀ। ਮੈਂ ਦੇਖਿਆ ਹੀ ਅੱਜ 6565 V2, 6565 V2, ਬਹੁਤ ਸੋਹਣਾ ਟਰੈਕਟਰ ਹੈ ਜੀ। ਲੁੱਕ ਬਾਹਲੀ ਸੋਹਣੀ ਬਣਾਈ ਹੈ ਟਰੈਕਟਰ ਦੀ, ਸ਼ਾਨਦਾਰ ਟਰੈਕਟਰ ਹੈ ਜੀ।